ਫਿਰ ਕਦੇ ਮੁਖ ਤੋਂ ਉਕਾਰਦੇ ਪਏ ਐ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਪਰਮਾਤਮਾ ਜੀ, ਜਿਵੇਂ ਤੂੰ ਕਰਦਾ ਪਿਆ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਨਿਰੰਕਾਰ।
ਜਿਵੇਂ ਤੈਨੂੰ ਚੰਗਾ ਲੱਗਦਾ ਪਿਆ, ਉਵੇਂ ਹੀ ਤੂੰ ਕਰ ਸਕਦਾ। ਮੈਨੂੰ ਤੇਰੀ ਰਜ਼ਾ ਦੇ ਵਿੱਚ ਰਹਿਣਾ ਪਸੰਦ ਹੈ, ਤੇਰੀ ਰਜ਼ਾ ਦੇ ਵਿੱਚ ਰਹਿ ਕੇ ਹੀ ਮੈਂ ਖੁਸ਼ ਹਾਂ। ਸੰਗਤ ਜੀ, ਸਰੀਰ ਗਲਣ ਲੱਗ ਜਾਂਦਾ ਹੈ ਤੇ ਜਦੋਂ ਗਲਿਆ ਹੈ, ਕਹਿੰਦੇ ਗੁਰੂ ਪਾਤਸ਼ਾਹ ਜੀ ਫਿਰ ਅਡੋਲ ਅਵਸਥਾ ਦੇ ਵਿੱਚ ਚਲੇ ਜਾਂਦੇ ਹੈ। ਤੇ ਅਡੋਲ ਅਵਸਥਾ ਤੋਂ ਜਦੋਂ ਬਾਹਰ ਆਉਂਦੇ ਹੈ, ਵੇਖਣਾ ਕਰਦੇ ਆ ਜਲਾਦ ਕਿ ਕੁਝ ਸਵਾਸ ਚੱਲਦੇ ਹੈ ਤੇ ਕੁਝ ਠਹਿਰੇ ਹੈ, ਤਾਂ ਕਦੇ ਉਹਨਾਂ ਨੂੰ ਉਸੇ ਦਰਿਆ ਦੇ, ਮਾਫ ਕਰਨਾ ਜੀ, ਜੋ ਦਰਖਤ ਹੈ, ਪੇੜ ਹੈ, ਉਸ ਦੇ ਨਾਲ ਇੱਕ ਕਹਿੰਦੇ ਨਦੀ ਵਗਦੀ ਹੈ, ਉਹਦੇ ਵਿੱਚ ਰੇੜ ਦਿੱਤਾ ਜਾਂਦਾ ਹੈ। ਤੀਹ ਮਈ ਸੋਲਾਂ ਸੌ ਛੇ, ਪੱਚੀ ਮਈ ਨੂੰ ਗੁਰੂ ਪਾਤਸ਼ਾਹ ਜੀ ਨੂੰ ਸ਼ਹਾਦਤਾਂ ਦੇਣੀਆਂ ਸ਼ੁਰੂ ਕੀਤੀਆਂ ਜਾਂਦੀਆਂ ਨੇ, ਜਿਹਦਾ ਅੰਤ ਤੀਹ ਮਈ ਨੂੰ ਆਉਂਦਾ ਹੈ। ਅਖੀਰ ਗੁਰੂ ਪਾਤਸ਼ਾਹ ਜੀ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਸ਼ਹਾਦਤ ਦਾ ਜਾਮ ਪੀ ਕੇ ਹਿੰਦੁਸਤਾਨ ਦੇ ਵਿੱਚ ਸਿੱਖ ਧਰਮ ਦੇ ਲਈ ਪਹਿਲੀ ਕੁਰਬਾਨੀ ਕਰਦੇ ਹੈ ਤੇ ਸ਼ਹੀਦਾਂ ਦੇ ਸਰਤਾਜ ਹੋਣ ਦਾ ਮਾਣ ਪ੍ਰਾਪਤ ਕਰਦੇ ਹੈ। ਸੋ ਉਹਨਾਂ ਦੀ ਸੰਗਤ ਜੀ ਜੋ ਸ਼ਹਾਦਤ ਹੈ ਨਾ, ਉਹ ਕਹਿਣੀ ਤੇ ਕਥਨੀ ਤੋਂ ਪਰੇ ਹੈ। ਮੈਂ ਬੜੇ ਸੰਖੇਪ ਸ਼ਬਦਾਂ ਦੇ ਵਿੱਚ ਆਪ ਸੰਗਤ ਦੇ ਨਾਲ ਇਤਿਹਾਸ ਸਾਂਝਾ ਕੀਤਾ ਹੈ, ਪਰ ਜੇਕਰ ਇਹਦੀ ਡੂੰਘਾਈ ਦੇ ਵਿੱਚ ਜਾਈਏ ਨਾ ਸੰਗਤ ਜੀ, ਚਾਹੇ ਇਨਸਾਨ ਕਿੰਨਾ ਹੀ ਨਿਰਦਈ ਕਿਉਂ ਨਾ ਹੋਵੇ, ਅਜਿਹਾ ਕੋਈ ਨਹੀਂ ਜਿਹਦੀ ਅੱਖ ਦੇ ਵਿੱਚੋਂ ਹੰਝੂ ਨਾ ਡਿੱਗਣ। ਗੁਰੂ ਪਾਤਸ਼ਾਹ ਜੀ ਨੇ ਅਨਮੋਲ ਕੁਰਬਾਨੀ ਸਾਡੇ ਲਈ ਦਿੱਤੀ ਹੈ, ਅਨਮੋਲ ਖਜ਼ਾਨਾ ਸਾਨੂੰ ਬਖਸ਼ ਕੇ ਗਏ ਹੈ। ਪਹਿਲਾ ਖਜ਼ਾਨਾ ਬਖਸ਼ਿਸ਼ ਕੀਤਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੂੰ ਤਰ ਕੇ, ਜਿਨ੍ਹਾਂ ਨੂੰ ਪੜ੍ਹ ਕੇ ਅੱਜ ਵੀ ਕਹਿੰਦੇ ਭਵਜਲ ਪਾਰ ਹੋ ਜਾਂਦੇ ਆ, ਅੱਜ ਵੀ ਮੁਕਤੀ ਦਾ ਦੁਆਰਾ ਸਿੱਖਾਂ ਕੋਲ ਹੈ। ਤੇ ਦੂਸਰਾ ਗੁਰੂ ਪਾਤਸ਼ਾਹ ਜੀ ਨੇ ਸਿੱਖੀ ਦਾ ਕੇਂਦਰ ਸ੍ਰੀ ਹਰਿਮੰਦਰ ਸਾਹਿਬ ਸਾਨੂੰ ਬਖਸ਼ਿਸ਼ ਕੀਤਾ ਹੈ। ਜਿਸ ਦੇਸ਼ ਕੋਲ ਕੇਂਦਰ ਨਹੀਂ ਹੁੰਦਾ, ਸੈਂਟਰ ਨਹੀਂ ਹੁੰਦਾ ਨਾ, ਉਹ ਕਿਸੇ ਕੰਮ ਦੀ ਨਹੀਂ ਹੁੰਦੀ। ਤੇ ਸਾਡੀ ਕੌਮ, ਸਾਡੇ ਬੜੇ ਵੱਡੇ ਭਾਗ ਹੈ ਜਿਨ੍ਹਾਂ ਕੋਲ ਸਾਡਾ ਖੁਦ ਦਾ ਕੇਂਦਰ ਸਾਡੇ ਗੁਰੂ ਪਾਤਸ਼ਾਹ ਜੀ ਬਖਸ਼ ਕੇ ਗਏ ਹੈ। ਉਹਨਾਂ ਦੇ ਸਿਧਾਂਤ, ਉਹਨਾਂ ਦੀ ਕੁਰਬਾਨੀ ਬੜੀ ਵੱਡੀ ਹੈ, ਜੋ ਕਿ ਸਾਡੇ ਵਰਗੇ ਪਤਾ ਨਹੀਂ ਕਿੰਨੇ ਹੀ ਸ਼ਹਾਦਤ ਦਾ।